ਆਜੋ ਮੇਰੇ ਸੋਹਣਿਆ, ਹੁਣ ਬੱਸ ਕਰ ਜਾ, ਜਲਦੀ ਆ ਜਾ, ਅਸੀਂ ਬਾਹਰ ਨੂੰ ਲਿਫਟ ਲੱਗੇ ਖੜੇ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਪੱਤੇ ਇੱਕਦਮ ਡਰਾਈ ਹੋ ਚੁੱਕੇ ਆ ਨਾ, ਕਿੰਨੇ crispy crispy. So my God, look that. ਓ ਵੀ ਆ ਵੀ ਲੱਗੇ ਜੇ ਆਹ ਵਾਲੇ ਅਨਾਰ ਲੈਣੇ ਜੇ। ਤੇਗਰੁਪ, ਇਹਨਾਂ ਦੀਆਂ ਲੜਾਈਆਂ ਨਹੀਂ ਮੁੱਕਦੀਆਂ ਮੈਨ। ਸਟਾਪ ਹੇ ਕੁਇਕਲੀ। ਤੁਹਾਡੀਆਂ ਲੜਾਈਆਂ ਨਹੀਂ ਮੁੱਕਦੀਆਂ ਨਾ ਦੋਵਾਂ ਭਰਾਵਾਂ ਦੀਆਂ। ਵੀਡੀਓ ਬਣਦੀ ਪਈ ਹੈ ਦੋਵਾਂ ਦੀ। ਮੇਰਾ ਅੱਜ ਵੀ ਤੂੰ, ਮੇਰਾ ਕੱਲ ਵੀ ਤੂੰ, ਮੇਰਾ ਹਰ ਪਲ ਤੂੰ ਹੀ ਤੂੰ, ਵਾਹਿਗੁਰੂ। Good morning guys. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ ਨਾਲ, ਅਸੀਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਬਾਹਰ ਦਾ ਅਸੀਂ ਵੈਦਰ ਚੈੱਕ ਕਰਦੇ ਪਏ ਆ ਤੇ ਚੱਲੇ ਆ ਬੱਚਿਆਂ ਨੂੰ ਸਕੂਲ ਡ੍ਰੌਪ ਕਰਨ ਵਾਸਤੇ। ਵੈਦਰ ਤਾਂ ਬਹੁਤ ਹੀ ਜ਼ਿਆਦਾ ਰੇਨਿੰਗ ਆ, ਅੰਬਰੇਲੇ ਅਸੀਂ ਲੈ ਕੇ ਚੱਲੇ ਆ। ਸੋ ਅਸੀਂ ਕਿਹਾ ਚੱਲ ਦੇਖ ਲੈਂਦੇ ਆ ਅੰਬਰੇਲੇ ਵਗੈਰਾ ਲੈ ਕੇ ਜਾਣ ਦੀ ਲੋੜ ਹੈ ਕਿ ਨਹੀਂ। ਆ ਜਾਓ ਮੇਰੇ ਸੋਹਣਿਆ, ਹੁਣ ਬੱਸ ਕਰ ਜਾ, ਜਲਦੀ ਆ ਜਾ, ਅਸੀਂ ਬਾਹਰ ਨੂੰ ਲਿਫਟ ਲੱਗੇ ਖੜੇ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Let's go boys. Guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। So guys, daily routine daily vlog ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ ਗਾਇਸ। ਸੋ ਗਾਇਸ, ਅੱਜ ਦਾ ਰੂਟੀਨ ਵੀ ਵੈਰੀ ਇੰਟਰਸਟਿੰਗ ਆ because ਅੱਜ ਫੇਰ ਮੈਂ ਘਰ ਦੇ ਕੰਮ ਵਗੈਰਾ ਹੀ ਜੋ ਕਰਨੇ ਆ, ਇਸ ਕਰਕੇ। ਸੋ ਐਵਰੀ ਡੇ ਮੇਰਾ ਇੰਟਰਸਟਿੰਗ ਹੁੰਦਾ ਆ। ਸੋ ਮੈਂ ਚੱਲੀ ਆ ਥੋੜਾ ਬੈਲਕਨੀ 'ਚ, ਤੁਹਾਨੂੰ ਦਿਖਾਲਦੀ ਆ, ਬਟ ਸਵੇਰ ਦੀ ਰੇਨਿੰਗ ਆ ਤੇ ਮੇਰੀ ਵੋਇਸ ਤੋਂ ਵੀ ਪਤਾ ਲੱਗ ਗਿਆ ਹੈ ਕਿ ਬ੍ਰਿਟਿਸ਼ ਵੈਦਰ is ਠੰਡ। Welcome everyone for London. London the weather ਆ ਗਿਆ ਆ, ਠੰਡ ਆ ਚੁੱਕੀ ਆ। ਸੋ ਮੈਂ ਨਾ ਜਦੋਂ ਭੱਜਦੀ ਆ ਨਾ ਬੱਸ ਤੇ, ਬੱਸ ਫੜਨ ਵਾਸਤੇ, ਤੇ ਲੱਗਦੀ ਆ ਗਰਮੀ, ਤੇ ਇਸ ਕਰਕੇ ਮੈਂ ਕੋਟੀ ਨਹੀਂ ਪਾਉਂਦੀ। ਤੇ ਕੱਲ ਮੈਂ ਇਸ ਤਰ੍ਹਾਂ ਹੀ ਚੱਲ ਗਈ ਸੀ ਤੇ ਐਨੀ ਫਾਸਟ ਹਵਾ ਤੇ ਠੰਡ, ਤੇ ਮੈਨੂੰ ਥੋੜੀ ਜਿਹੀ ਲੱਗ ਗਈ ਠੰਡ ਤੇ ਗਲਾ ਵੀ ਐ ਹੋ ਗਿਆ ਤੇ ਨੋਜ਼ ਵੀ ਹੋ ਗਿਆ ਥੋੜਾ ਜਿਹਾ ਤੇ ਥੋੜਾ ਲਾਈਕ ਫੀਵਰ ਥੋੜਾ ਥੋੜਾ ਲੱਗਣ ਦਿਆ, ਬਟ ਪੈਰਾਸੀਟਾਮੋਲ ਮੈਂ ਖਾ ਚੁੱਕੀ ਆ। ਪਰ ਟਰਾਈ ਕਰਦੀ ਪਈ ਆ ਮੈਂ ਬੈਸਟ ਫੀਲ ਹੋ ਕੇ ਤੇ ਤੁਹਾਨੂੰ ਵਧੀਆ ਵਲੋਗ ਲੈ ਕੇ ਆਵਾਂ। ਬਟ ਵੇਖ ਲਓ ਗਾਇਸ, ਮੈਂ ਇੰਨਾ ਕਰਦੀ ਪਈ ਆ ਤੇ ਜਲਦੀ ਜਲਦੀ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਜਿਹੜੇ ਨਵੇਂ ਆਏ ਆ ਚੈਨਲ ਤੇ, ਤੇ ਜਿਹੜੇ ਪੁਰਾਣੇ ਆ ਮੇਰੇ ਭੈਣ ਭਰਾ, ਜਿਹੜੇ ਮੇਰੇ ਸਬਸਕ੍ਰਾਈਬਰ, ਉਹ ਮੈਨੂੰ ਲਾਈਕ ਦੇ ਦਿਆ ਕਰੋ ਤੇ ਕਮੈਂਟ ਵੀ ਦਿਆ ਕਰੋ ਪਿਆਰੇ ਪਿਆਰੇ ਜੇ। ਸੋ ਲਓ ਜੀ ਗਾਇਸ, ਮਿਲਦੇ ਆ ਹੁਣ ਇਹ ਘਰ ਦੀ ਕਲੀਨਿੰਗ ਤੋਂ। ਚਲੋ ਜੀ ਗਾਇਸ, ਸ਼ੁਰੂ ਹੋ ਜਾਓ।
ਸੋ ਲਓ ਜੀ ਗਾਇਸ, ਵੇਖ ਲਓ ਸੈਟੀ ਦਾ ਅੱਜ ਦੋ ਇੱਥੇ ਆ ਤੇ ਦੋ ਇੱਥੇ ਆ। ਓ ਮਾਈ ਗੁੱਡਨੈਸ। ਸੋ ਬੱਚਿਆਂ ਨੂੰ ਸਕੂਲ ਕਰ ਦਿੱਤਾ ਸੀ ਡ੍ਰੌਪ ਤੇ ਮੈਂ ਕਿਹਾ ਚਲੋ ਹੁਣ ਫਟਾਫਟ ਚੱਲਦੇ ਆ ਘਰ ਤੇ ਆਪਣਾ ਕਰਦੇ ਆ ਟਾਈਡੀ ਅਪ ਤੇ ਪੀਨੇ ਆ ਕੱਪ ਆਫ ਟੀ। ਸੋ ਮੇਰੀ ਤੇ ਹੁਣ ਟੀ ਐਕਚੁਅਲੀ ਮੈਂ ਬਣਾ ਆਈ ਆ, ਬਸ ਤੁਹਾਨੂੰ ਦਿਖਾਲਣੀ ਆ ਤੇ ਪੀਣੀ ਆ। ਸੋ ਲਓ ਜੀ ਗਾਇਸ, ਹੋ ਚੁੱਕਾ ਹੈ done. So everything is clean. ਸੋ ਇੱਧਰ ਨੂੰ ਦੇਖ ਸਕਦੇ ਹੋ ਤੁਸੀਂ, ਸਾਰਾ ਕੁਝ ਟਾਈਡੀ ਅਪ ਆ। ਬਸ ਚੱਲਦੇ ਆ ਬਾਹਰ, ਪਹਿਲਾਂ ਤੁਹਾਨੂੰ ਦਿਖਾਲ ਦਿੰਨੀ ਆ। ਸੋ ਆ ਕਰਟਨ ਮੈਂ ਰੋਜ਼ ਕਹਿੰਨੀ ਸਹੀ ਕਰਨੀ ਆ, ਮੈਂ ਕਰਦੀ ਆ, ਫਿਰ ਫਤਿਹ ਸਿੰਘ ਆਉਂਦਾ, ਖਿੱਚਦਾ, ਇੰਨਾ ਲਟਕਦਾ ਤੇ ਆ ਵੇਖ ਲਓ ਥੱਲੇ ਤੱਕਰ ਪਹੁੰਚ ਗਿਆ, ਇੱਥੋਂ ਤੱਕਰ ਆ ਤੇ ਅੱਧਾ ਇੱਕ ਸਾਈਡ ਤੋਂ ਖਿੱਚਦਾ ਤੇ ਥੱਲੇ ਪਹੁੰਚ ਗਿਆ। ਸੋ ਲਓ ਜੀ ਗਾਇਸ, ਮੇਰੀ ਟੀ ਬਣ ਕੇ ਹੋ ਗਈ ਡਨ। ਸੋ ਟੀ ਤੇ ਹੋ ਗਈ ਡਨ, ਨਾਲ ਥੋੜਾ ਫੇਰ ਨਮਕੀਨ ਲਿਆ, ਕੱਲ ਵੀ ਲਿਆ ਸੀ, ਮੈਂ ਕਿਹਾ ਚੱਲ ਥੋੜਾ ਲੈ ਹੀ ਲੈਣੀ ਆ, ਖਾਲੀ ਢਿੱਡ ਚਾਹ ਕਿਉਂ ਪੀਣੀ। ਸੋ ਮੇਰਾ ਨਾ ਬ੍ਰੇਕਫਾਸਟ ਕਰਨ ਨੂੰ ਬਿਲਕੁਲ ਜੀ ਨਹੀਂ ਕੀਤਾ, ਮੈਂ ਕਿਹਾ ਚੱਲ ਥੋੜੇ ਨਮਕੀਨ ਹੀ ਨਾ ਸਾਰ ਲੈਂਦੇ ਆ। ਸੋ ਡੇਲੀ ਰੂਟੀਨ ਡੇਲੀ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ ਅਗੇਨ। ਸੋ ਲਓ ਜੀ ਗਾਇਸ, ਆਹ ਦੇਖ ਲਓ ਪਿਆਰਾ ਜਿਹਾ ਵਿਊ ਤੇ ਗੱਡੀਆਂ ਵਗੈਰਾ ਚੱਲਣ ਦੀਆਂ ਸਾਈਡਾਂ ਤੋਂ ਦਿਖਣ ਦੀਆਂ ਨਾ ਤੁਹਾਨੂੰ, ਤੇ ਵੈਦਰ ਤੁਸੀਂ ਦੇਖ ਸਕਦੇ ਹੋ ਪੂਰਾ ਸਕਾਈ ਗ੍ਰੇ ਗ੍ਰੇ, ਨੀਲਾ ਵਿੱਚੋਂ ਵਿੱਚੋਂ ਥੋੜਾ ਥੋੜਾ ਦਿਖਣ ਦਿਆ, ਬੱਦਲ ਹੀ ਬੱਦਲ ਸਾਰੇ ਪਾਸੇ। ਸੋ ਅੱਜ ਦਾ ਰੂਟੀਨ ਇਹੀ ਹੈਗੀ ਆ, ਮੀਂਹ ਦੇ ਵਿੱਚ ਅੱਜ ਫੇਰ ਭਿੱਜਣਾ ਪੈਣਾ, ਕਸ ਅੱਜ ਆਣਾ ਮੀਂਹ ਥੋੜਾ ਸਵੇਰੇ ਪੈ ਚੁੱਕਾ ਆ, ਤੁਸੀਂ ਦੇਖ ਹੀ ਸਕਦੇ ਹੋ ਰੋਡ ਸਾਰੀਆਂ ਗਿੱਲੀਆਂ ਹੋਈਆਂ ਹੋਈਆਂ। ਸੋ ਥੱਲੇ ਵੀ ਹੈ ਇੱਕਦਮ ਗਿੱਲਾ ਗਿੱਲਾ ਹਰਾ ਹਰਾ, ਬਟ ਵੈਦਰ ਤੇ ਸੋਹਣਾ ਆ, ਗੱਡੀਆਂ ਵਗੈਰਾ ਚੱਲਣ ਦੀਆਂ, ਬੱਚੇ ਗਏ ਆ ਸਾਰਿਆਂ ਦੇ ਸਕੂਲ, ਬੱਚੇ ਦਿਸਦੇ ਨਹੀਂ ਪਏ। ਸੋ ਚੱਲਦੇ ਆ ਅੰਦਰ ਤੇ ਪੀਂਦੇ ਆ ਕੱਪ ਆਫ ਟੀ ਤੇ ਕੱਪੜੇ ਮੇਰੇ ਸੁੱਕਣ ਦੇ ਆ। ਸੋ ਲਓ ਜੀ ਗਾਇਸ, ਚੱਲਦੇ ਆ ਅੰਦਰ। ਲਓ ਜੀ ਚੱਲਦੇ ਆ ਅੰਦਰ ਤੇ ਪੀਂਦੇ ਆ cup of tea. Oh my God, look the man, ਆ ਬੱਚੇ ਦੇ ਕੰਮ ਦੇਖੋ, ਕੱਲ ਦੇ ਗਲਾਸ ਇੱਥੇ ਪਏ ਆ। ਸੋ ਚੱਲਦੇ ਆ ਕਿਚਨ ਤੇ। ਲਓ ਜੀ ਗਾਇਸ, ਆ ਨਾ ਮੇਰੇ ਇੱਕਦਮ ਡਰਾਈ ਹੋ ਚੁੱਕੀ ਆ ਤੇ ਮੈਂ ਕਿਹਾ ਚੱਲ ਤੁਹਾਨੂੰ ਦਿਖਾਲਦੀ ਆ। ਆ ਪੱਤੇ ਇੱਕਦਮ ਡਰਾਈ ਹੋ ਚੁੱਕੇ ਆ ਨਾ, ਕਿੰਨੇ ਕ੍ਰਿਪਸੀ ਕ੍ਰਿਪਸੀ। ਸੋ ਇਹਨਾਂ ਨੂੰ ਮੈਂ ਨਾ ਡਰਾਈ ਕਰ ਲਿਆ ਆ ਤੇ ਬਹੁਤ ਹੀ ਵਧੀਆ ਹੋ ਚੁੱਕੇ ਆ। ਸੋ ਇਹਨਾਂ ਨੂੰ ਡੱਬੇ 'ਚ ਪਾ ਕੇ ਰੱਖ ਲੈਣਾ ਇਹ। ਸੋ ਗਾਇਸ ਫਾਈਨਲੀ ਜਿਹੜੇ ਕੜੀ ਪੱਤੇ ਮੈਂ ਸੁਕਾਏ ਸੀ ਨਾ ਤੇ ਸਬਜ਼ੀਆਂ ਵਾਸਤੇ ਜਿਹੜੇ ਸਬਜ਼ੀ 'ਚ ਪਾਈ ਦੇ, ਸੋ ਸੁੱਕ ਚੁੱਕੇ ਸੀ ਇੱਕਦਮ, ਕਾਫੀ ਕ੍ਰਿਪਸੀ ਹੋ ਗਏ, ਆਵਾਜ਼ ਵੀ ਆਉਂਦੀ ਹੈ ਨਾ ਇਹਨਾਂ ਦੀ। ਸੋ ਇਹਨੂੰ ਇਹਦੇ ਵਿੱਚ ਪਾ ਲਿਆ ਸ਼ਲਾਸ਼ੀ, ਜਿਹੜਾ ਫਤਿਹ ਡਰਿੰਕ ਪੀਂਦਾ ਨਾ ਉਹਦੇ 'ਚ ਮਿਲਿਆ ਸੀ, ਤੇ ਫਿਰ ਇਹ ਢੱਕਣ ਵੀ ਤੇ ਇੱਥੋਂ ਨਾ ਹੋਲ ਪਿਆ ਹੋਇਆ ਹੈ ਤੇ ਇਹਦੇ 'ਚੋਂ ਅਸੀਂ ਕੱਢ ਸਕਦੇ ਹਾਂ ਜਾਂ ਕਿ ਇਸ ਤਰ੍ਹਾਂ ਨਾ ਜਦੋਂ ਇਹ ਜਦੋਂ ਯੂਜ਼ ਕਰਨਾ ਫਿਰ ਮੈਂ ਕਿਹਾ ਇਹਨੂੰ ਇਹਨੂੰ ਇੱਥੇ ਕੱਢ ਲਾਂਗੇ। ਸੋ ਲਓ ਜੀ ਗਾਇਸ, ਕੜੀ ਪੱਤੇ ਦਾ ਤੇ ਹੋ ਗਿਆ ਜੁਗਾੜ। ਸੋ ਲਓ ਜੀ ਗਾਇਸ, ਬੱਚਿਆਂ ਦਾ ਹੋ ਗਿਆ ਟਾਈਮ, ਬੱਚਿਆਂ ਨੂੰ ਚੱਲੀ ਆ ਪਿਕ ਕਰਨ। ਸੋ ਗਾਇਸ ਬੱਚਿਆਂ ਨੂੰ ਚੱਲੀ ਸੀ ਪਿਕ ਕਰਨ ਤੇ ਕਿੰਨੇ ਪਿਆਰੇ ਬਰਡ ਫੇਰ ਮੈਨੂੰ ਦਿਖ ਗਏ। ਸੋ ਮੈਂ ਕਿਹਾ ਥੋੜਾ ਜਿਹਾ ਇਹਨਾਂ ਨੂੰ ਕੈਚਅਪ ਕਰ ਲੈਂਦੀ ਆ। ਸੋ ਲਓ ਜੀ ਬੱਚਿਆਂ ਨੂੰ ਚੱਲਦੇ ਆ ਫਟਾਫਟ ਪਿਕ ਕਰਨ। ਸੋ ਫਾਸਟ ਫਾਸਟ ਤੁਰਨ ਡਈ ਆ ਕਿ ਬੱਸ ਨਾ ਸਾਡੀ ਨਿਕਲ ਜੇ, ਕਿ ਪਹਿਲੇ ਚੁੱਕਣਾ ਤੇ ਫਤਿਹ ਸਿੰਘ ਨੂੰ, ਫਿਰ ਤੇਗਰੁਪ ਨੂੰ, ਫਿਰ ਚੱਲਦੇ ਆ ਫਟਾਫਟ। Guys, you don't press it, okay? Press ਨਹੀਂ ਕਰਨਾ। It's fine.
Ones like but
Baby girl. Oh yeah, doggy baby girl. Baby girl.
Why does he not have hair?
Hmm?
Why did why does he not have a hair?
Is it? This one, oh my God, look at that. Ooh. Sorry bag ਹੋ ਗਿਆ ਖਾਲੀ ਤੇ ਬੱਚਿਆਂ ਨੇ ਖਾ ਪੀ ਲਿਆ ਤੇ ਹੁਣ ਅਸੀਂ ਆਏ ਹਾਂ ਲਿਡਲ। ਇੱਥੇ ਇੱਕ ਦੋ ਚੀਜ਼ਾਂ ਲੈਣੀਆਂ ਤੇ ਇਹਨਾਂ ਨੂੰ ਮੈਂ ਕਿਹਾ ਤੁਸੀਂ ਘਰ ਚਲ ਜਾਓ ਤੇ ਮੇਰੇ ਨਾਲ ਹੀ ਆ ਗਏ ਆ। Be careful. ਸੋ ਅਨੀਅਨ ਲੱਗੇ ਸਸਤੇ, ਮੈਂ ਕਿਹਾ ਲੈ ਹੀ ਲੈਣੀ ਆ ਤੇ ਕਿ ਸਸਤੇ ਲੱਗੇ, ਲੈ ਲਾ। ਬਾਸਕਟਾਂ ਲੈ ਕੇ ਤੇ ਇੱਕ ਇੱਕ ਅਨੀਅਨ ਸੁੱਟ ਲੈ ਵਿੱਚ। ਸੋ ਆਹ ਲੈ ਲਾ ਪਲਮ, ਇਹ ਲੈ ਲਾ। ਵੀ ਆ ਵੀ ਲੱਗੇ ਜੇ ਆਹ ਵਾਲੇ ਅਨਾਰ ਲੈਣੇ ਜੇ ਤੇ ਕਿ ਤੂੰ ਲੈਣੇ ਕਿਉਂ ਨੇ? ਕਿਸੇ ਨੇ ਲੈਣਾ ਆ? ਕਿਸੇ ਨੇ ਲੈਣਾ? ਚਲੋ ਰਹਿਣ ਦਿਓ। ਸੋ ਮੈਂ ਨਾ ਟਮਾਟਰ ਲੈਣੇ ਸੀ, ਉੱਥੇ ਮੈਨੂੰ ਮਿਲੇ ਨਹੀਂ ਪ੍ਰੋਪਰ ਟਮਾਟਰ ਤੇ ਇੱਥੋਂ ਆਹ ਵੇਖ ਇੱਧਰ ਹੈਗੇ ਆ, ਆਹ ਠੀਕ ਹੈ ਨਾ। ਸੋ ਤੇ ਗਾ ਪਾ ਲਾ ਮੇਰਾ ਬਬਲੀ।
Hey, mine!
ਤੇਗਰੁਪ ਇਹਨਾਂ ਦੀਆਂ ਲੜਾਈਆਂ ਨਹੀਂ ਮੁੱਕਦੀਆਂ man. Stop hey. So sorry. So finally ਸਾਨੂੰ ਮਿਲ ਚੁੱਕਾ ਹੈ ਅੱਜ ਮਿਲਕ ਸ਼ੇਕ ਵੱਡਾ ਵਾਲਾ। ਚਲੋ ਵੱਡਾ ਵਾਲਾ ਲੈ ਲੈਂਦੇ ਆ। ਉਹ ਛੇ ਉਣੰਜਾ।
That's it!
That's it. ਠੀਕ ਹੈ, ਦੋਵਾਂ ਦੀਆਂ ਟਰੋਲੀਆਂ ਭਰ ਗਈਆਂ। Okay, let's go now quickly. ਤੁਹਾਡੀਆਂ ਲੜਾਈਆਂ ਨਹੀਂ ਮੁੱਕਦੀਆਂ ਨਾ ਦੋਵਾਂ ਭਰਾਵਾਂ ਦੀਆਂ। ਵੀਡੀਓ ਬਣਦੀ ਪਈ ਹੈ ਦੋਵਾਂ ਦੀ। Here, he's over there. No, no, don't do that. Take group over there. This. ਹੋਈ ਨੇ। Up. Finish.
ਸੀ ਟੀਚਰ ਮਿਲੀ ਨਾ ਟੀਚਰ। ਸੋ ਗਾਇਸ, ਇਹਨਾਂ ਨੂੰ ਟੀਚਰਾਂ ਮਿਲ ਗਿਆ, ਉਹ ਜਾਂਦੀਆਂ ਇਹਨਾਂ ਦੀਆਂ ਦੋਨਾਂ ਭਰਾਵਾਂ ਦੀਆਂ। ਆਇਆ ਮਜ਼ਾ? ਹੁਣ ਕਰੋ ਮਸਤੀ। ਸੋ ਗਾਇਸ, ਫਾਈਨਲੀ ਅਸੀਂ ਕਰ ਲਈ ਸ਼ਾਪਿੰਗ ਤੇ ਹੁਣ ਚੱਲਦੇ ਆ ਘਰ ਨੂੰ। Quickly, give me that quickly. ਸੋ ਲਓ ਜੀ ਗਾਇਸ, ਇੱਧਰ ਬਣਾਉਣ ਲੱਗੇ ਆ ਪਨੀਰ ਤੇ ਮਸ਼ਰੂਮ ਵਾਲੀ ਭੁਰਜੀ। ਸੋ ਇੱਕ ਅਨੀਅਨ ਲਿਆ ਤੇ ਚਾਰ ਗ੍ਰੀਨ ਚਿੱਲੀ ਲੈ ਲਈ ਆ। ਸੋ ਇਹਨੂੰ ਅਸੀਂ ਬਣਾਉਂਦੇ ਆ ਤੇ ਕੱਟਦੇ ਵੱਢਦੇ ਆ ਤੇ ਤੁਹਾਨੂੰ ਦਿਖਾਲਦੇ ਆ ਗਾਇਸ। ਸੋ ਲਓ ਜੀ ਗਾਇਸ, ਇੱਥੇ ਸਾਰਾ ਸਮਾਨ ਮੈਂ ਕੱਟ ਲਿਆ ਹੈ। ਸੋ ਇਹਨਾਂ ਨੂੰ ਵੀ ਚੌਪ ਕਰ ਲਿਆ ਹਾਫ। ਸੋ ਅਨੀਅਨ ਵੀ ਕਰ ਲਿਆ, green chilli and paneer and ਮਟਰ। ਸੋ ਇਹਨਾਂ ਦੀ ਬਣਾਉਣੀ ਆ ਭੁਰਜੀ। ਭੁਰਜੀ ਤੇ ਤੁਹਾਨੂੰ ਪਤਾ ਹੀ ਹੈ ਕਿੱਦਾਂ ਬਣਾਈ ਦੀ। ਸੋ ਜਦੋਂ ਬਣ ਜਾਂਦੀ ਹੈ ਤੇ ਫਿਰ ਤੁਹਾਨੂੰ ਦਿਖਾਲਦੇ ਆ ਗਾਇਸ। ਸੋ ਲਓ ਜੀ ਗਾਇਸ, ਫਿਰ ਤੁਸੀਂ ਕਹਿਣਾ ਪਲੇਟ ਨਹੀਂ ਘੁਮਾਈ ਆ। ਲਓ ਜੀ, ਆਹ ਵਾਲੀ ਘੁਮਾਤੀ ਥੋੜੀ ਜੀ। ਸੋ ਇੱਧਰ ਲਾ ਦਿੱਤੀ ਆ ਕੜਾਈ। ਸੋ ਲਓ ਜੀ ਗਾਇਸ, ਫਟਾਫਟ ਕਰਦੇ ਆ ਐਡ ਆਇਲ ਤੇ ਬਣਾਉਂਦੇ ਆ ਅਸੀਂ ਸਬਜੀ, ਭੁਰਜੀ ਐਕਚੁਅਲੀ ਪਨੀਰ ਦੀ। ਸੋ ਲਓ ਜੀ ਗਾਇਸ, ਮਸ਼ਰੂਮ ਸਾਡੇ ਹੋ ਗਏ ਆ ਫਰਾਈ। ਸੋ ਹੁਣ ਇਹਨਾਂ ਨੂੰ ਕਰਦੇ ਆ, ਬਣਾਉਂਦੇ ਆ ਫਟਾਫਟ ਤੇ ਮਸ਼ਰੂਮ ਤੇ ਹੋ ਗਏ, ਮੈਂ ਇਹਨੂੰ ਕੱਢ ਲਏ ਆ। ਸੋ ਲਓ ਜੀ ਗਾਇਸ, ਮੇਰੀ ਇੱਥੇ yummy yummy paneer, mushroom and ਮਟਰ ਵਾਲੀ ਭੁਰਜੀ ਹੋ ਗਈ ਹੈ ਰੈਡੀ, ਰੈਡੀ ਟੂ ਈਟ। ਜਿੰਨੇ ਖਾਣੀ ਫਟਾਫਟ ਆਪਣੇ ਆਪਣੇ ਕੌਲੀ ਭਾਂਡੇ ਲੈ ਕੇ ਆ ਜਾਓ ਤੇ ਖਾ ਲਓ ਗਾਇਸ। ਸੋ ਲਓ ਜੀ ਗਾਇਸ, ਇੱਥੇ ਬਣਦਾ ਪਿਆ ਸਾਡਾ ਯਮੀ ਯਮੀ ਡਿਨਰ ਤੇ ਇੱਥੇ ਰਾਜਮਾ ਵੀ ਪਈ ਸੀ, ਉਹਦੇ 'ਚ ਪਾਇਆ ਧਨੀਆ, ਗਰਮ ਕੀਤੀ ਤੇ ਇੱਧਰ ਭੁਰਜੀ ਹੋ ਕੇ ਹੋ ਗਈ ਹੈ ਤਿਆਰ। ਸੋ ਲਓ ਜੀ, ਪਲੇਟ ਹੁੰਦੀ ਪਈ ਆ, ਸੱਜਦੀ ਪਈ ਆ ਖਾਣ ਵਾਸਤੇ, ਰੈਡੀ ਟੂ ਈਟ। ਜਿੰਨੇ ਜਿੰਨੇ ਖਾਣੀ ਆ ਲਾਈਨ ਲਾ ਲਓ ਤੇ ਸਾਰਿਆਂ ਨੂੰ ਦਊਂਗੀ। ਇਹ ਨਹੀਂ ਕਿ ਮੈਂ ਕੱਲੀ ਕੱਲੀ ਖਾ ਜੂੰਗੀ, ਸੋ ਸਾਰਿਆਂ ਨੂੰ ਦਊਂਗੀ। ਗੁਰੂ ਘਰ ਦਾ ਲੰਗਰ ਆ, ਤਿਆਰ ਹੋਣ ਦਿਆ ਪ੍ਰਸ਼ਾਦਾ। ਲਓ ਜੀ, ਛਕੋ ਸਾਰੇ ਜਣੇ, ਲਾ ਦਿੰਦੇ ਆ ਘਿਓ ਤੇ ਖਾਓ ਮਜ਼ੇ ਨਾਲ, ਇੰਜੋਏ ਕਰੋ ਆਪਣਾ ਤੇ ਵਧੀਆ ਵਧੀਆ ਖਾਓ ਤੇ ਖੁਸ਼ ਹੋ ਜਾਓ ਤੇ ਆਪਣੀ ਸਿਹਤ ਬਣਾਓ। ਲਓ ਜੀ, ਚਮਚਾ ਘਿਓ ਦਾ ਵੀ ਪਾਤਾ ਸਿਹਤ ਬਣਾਉਣ ਵਾਸਤੇ। ਲਓ ਜੀ ਗਾਇਸ, ਇਹ ਸਭ ਲਈ। ਸੋ ਇੱਧਰ ਮੈਂ ਬੱਚਿਆਂ ਨੂੰ ਪੁੱਛਣ ਦੀ ਹਾਂ ਤੁਸੀਂ ਖਾਣਾ, ਤੇ ਇਹਨਾਂ ਨੇ ਵੀ ਹੁਣ ਕਹਿੰਦੇ ਹਾਂ ਹੁਣ ਵੀ ਅਸੀਂ ਖਾਣਾ। ਹੁਣ ਲੱਗ ਗਈ ਭੁੱਖ ਇਹਨਾਂ ਨੂੰ ਦੁਬਾਰਾ ਭੁਰਜੀ ਨੂੰ ਦੇ ਕੇ। ਸੋ ਇੱਥੇ ਤੇ ਪਹਿਲਾਂ ਵੱਡਿਆਂ ਨੂੰ ਖਵਾ ਲਈਏ, ਫਿਰ ਬਾਅਦ ਚੋਂ ਪਿੱਛੇ ਛੋਟਿਆਂ ਨੂੰ ਖਵਾ ਦਾਂਗੇ। ਸੋ ਲਓ ਜੀ ਗਾਇਸ, ਇਹ ਹੋ ਗਿਆ ਸਾਡਾ ਪਲੇਟ ਸਜ ਕੇ ਤਿਆਰ। ਚੰਗੀ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਦਿਓ ਤੇ ਨਵਾਂ ਵਲੋਗ ਲੈ ਕੇ ਆਵਾਂਗੇ ਕੱਲ੍ਹ ਨੂੰ। ਤੇ ਅੱਜ ਦਾ ਵਲੋਗ ਇੱਥੋਂ ਤੱਕ ਹੀ ਹੈ ਤੇ ਇਹ ਹੋ ਗਿਆ ਬੱਚੇ ਦੀਆਂ ਪਲੇਟਾਂ ਸਜ ਕੇ ਤਿਆਰ। ਅਸੀਂ ਕਰਨ ਲੱਗੇ ਵਲੋਗ ਐਂਡ। ਚੰਗਾ ਲੱਗਾ ਤਾਂ please like, share and subscribe guys. ਮਿਲਾਂਗੇ ਇੱਕ ਨਵੇਂ ਤੇ ਵਧੀਆ ਵਲੋਗ ਨਾਲ। Bye guys, look after yourself, bye.